Meet Hayar ਦੀ ਮੈਂ ਸੁਣਿਆ ਤੁਹਾਡੇ ਨਾਲ ਰਿਸ਼ਤੇਦਾਰੀ ਹੈ। ਜੇਕਰ ਆਹਮੋ ਸਾਹਮਣੇ ਹੋਗੇ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ, ਜੇਕਰ ਆਹਮੋ ਸਾਹਮਣੇ ਹੋਗੇ ਫਿਰ ਕਿਸ ਤਰ੍ਹਾਂ ਦਾ ਮੁਕਾਬਲਾ ਹੋਵੇਗਾ?
ਦੇਖੋ, ਮੇਰੇ ਸਹੁਰਿਆਂ ਵੱਲੋਂ ਉਹ ਜਿਹੜੀ ਰਿਸ਼ਤੇਦਾਰੀ ਹੈਗੀ ਹੈ ਅਤੇ ਜਿਹੜੀ Meet Hayar ਦੇ ਸੱਸ ਨੇ, ਉਹ ਮੇਰੀ ਵਾਈਫ ਦੀ ਅੱਗੇ ਰਿਸ਼ਤੇਦਾਰੀ 'ਚ ਭੂਆ ਲੱਗਦੀ ਹੈ। ਇਹ ਇਹ ਸਾਡੀ ਰਿਸ਼ਤੇਦਾਰੀ ਹੈ।
ਢੀਂਡਸਾ ਸਾਹਿਬ, ਇੱਕ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਨੇ ਸੰਗਰੂਰ ਤੋਂ ਲੋਕ ਸਭਾ ਚੋਣ ਦੇ ਲਈ, ਉਹਦੇ ਵਿੱਚ Meet Hayar, ਅਮਨ ਅਰੋੜਾ ਤੇ ਕਰਮਜੀਤ ਅਨਮੋਲ ਦਾ ਵੀ ਚਰਚਾ ਹੈ। ਇਹਨਾਂ ਦੇ ਵਿੱਚ Meet Hayar ਦੀ ਮੈਂ ਸੁਣਿਆ ਤੁਹਾਡੇ ਨਾਲ ਰਿਸ਼ਤੇਦਾਰੀ ਹੈ। ਜੇਕਰ ਆਹਮੋ ਸਾਹਮਣੇ ਹੋਗੇ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ, ਜੇਕਰ ਆਹਮੋ ਸਾਹਮਣੇ ਹੋਗੇ ਫਿਰ ਕਿਸ ਤਰ੍ਹਾਂ ਦਾ ਮੁਕਾਬਲਾ ਹੋਵੇਗਾ?
ਦੇਖੋ, ਮੇਰੇ ਸਹੁਰਿਆਂ ਵੱਲੋਂ ਉਹ ਜਿਹੜੀ ਰਿਸ਼ਤੇਦਾਰੀ ਹੈਗੀ ਹੈ ਅਤੇ ਜਿਹੜੀ Meet Hayar ਦੇ ਸੱਸ ਨੇ, ਉਹ ਮੇਰੀ ਵਾਈਫ ਦੀ ਅੱਗੇ ਰਿਸ਼ਤੇਦਾਰੀ 'ਚ ਭੂਆ ਲੱਗਦੀ ਹੈ। ਇਹ ਇਹ ਸਾਡੀ ਰਿਸ਼ਤੇਦਾਰੀ ਹੈ ਅਤੇ ਬੜਾ ਪੁਰਾਣਾ ਰਿਸ਼ਤਾ। ਮੇਰੇ ਸਹੁਰਾ ਸਾਹਿਬ ਦੇ ਮਾਮੇ ਦੀ ਬੇਟੀ ਆ ਉਹ। Meet Hayar ਦੀ ਜਿਹੜੀ ਸੱਸ ਨੇ, ਉਹ ਮੇਰੇ ਸਹੁਰਾ ਸਾਹਿਬ ਦੇ ਮਾਮੇ ਜੀ ਦੀ ਬੇਟੀ ਹੈ। ਸੋ ਇਹ ਰਿਸ਼ਤੇਦਾਰੀ ਹੈ। ਬਾਕੀ ਦੇਖੋ, ਰਿਸ਼ਤੇਦਾਰੀ ਆਪਦੀ ਜਗ੍ਹਾ ਹੈ, ਪਾਰਟੀ ਆਪਦੀ ਜਗ੍ਹਾ ਹੈ।
ਗੱਲ ਹੋਈ ਹੈ ਮੀਤ Meet Hayar ਨਾਲ ਚੋਣ ਲੜਨ ਨੂੰ ਲੈ ਕੇ?
ਨਹੀਂ, ਚੋਣ ਬਾਰੇ ਕੋਈ ਗੱਲ ਨਹੀਂ ਹੋਈ। ਠੀਕ ਹੈ, ਮੈਂ ਕੋਈ ਮੇਰੀ ਉਹਨਾਂ ਨਾਲ ਆਮ ਐਸੀ ਗੱਲ ਨਹੀਂ ਹੁੰਦੀ। ਮੇਰੀ ਤਾਂ ਕਦੇ ਕੋਈ ਫੰਕਸ਼ਨ 'ਤੇ ਮਿਲ ਗਿਆ, ਉੱਥੇ ਮਾੜੀ ਮੋਟੀ ਗੱਲ ਕਦੇ ਹੋਈ ਹੋਵੇ, ਅਦਰਵਾਈਜ਼ ਕੋਈ ਐਸੀ ਗੱਲ ਨਹੀਂ ਹੋਈ।
Meet Hayar ਦੀ ਮੈਂ ਸੁਣਿਆ ਤੁਹਾਡੇ ਨਾਲ ਰਿਸ਼ਤੇਦਾਰੀ ਹੈ। ਜੇਕਰ ਆਹਮੋ ਸਾਹਮਣੇ ਹੋਗੇ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ, ਜੇਕਰ ਆਹਮੋ ਸਾਹਮਣੇ ਹੋਗੇ ਫਿਰ ਕਿਸ ਤਰ੍ਹਾਂ ਦਾ ਮੁਕਾਬਲਾ ਹੋਵੇਗਾ?
ਦੇਖੋ, ਮੇਰੇ ਸਹੁਰਿਆਂ ਵੱਲੋਂ ਉਹ ਜਿਹੜੀ ਰਿਸ਼ਤੇਦਾਰੀ ਹੈਗੀ ਹੈ ਅਤੇ ਜਿਹੜੀ Meet Hayar ਦੇ ਸੱਸ ਨੇ, ਉਹ ਮੇਰੀ ਵਾਈਫ ਦੀ ਅੱਗੇ ਰਿਸ਼ਤੇਦਾਰੀ 'ਚ ਭੂਆ ਲੱਗਦੀ ਹੈ। ਇਹ ਇਹ ਸਾਡੀ ਰਿਸ਼ਤੇਦਾਰੀ ਹੈ।
ਢੀਂਡਸਾ ਸਾਹਿਬ, ਇੱਕ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਨੇ ਸੰਗਰੂਰ ਤੋਂ ਲੋਕ ਸਭਾ ਚੋਣ ਦੇ ਲਈ, ਉਹਦੇ ਵਿੱਚ Meet Hayar, ਅਮਨ ਅਰੋੜਾ ਤੇ ਕਰਮਜੀਤ ਅਨਮੋਲ ਦਾ ਵੀ ਚਰਚਾ ਹੈ। ਇਹਨਾਂ ਦੇ ਵਿੱਚ Meet Hayar ਦੀ ਮੈਂ ਸੁਣਿਆ ਤੁਹਾਡੇ ਨਾਲ ਰਿਸ਼ਤੇਦਾਰੀ ਹੈ। ਜੇਕਰ ਆਹਮੋ ਸਾਹਮਣੇ ਹੋਗੇ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ, ਜੇਕਰ ਆਹਮੋ ਸਾਹਮਣੇ ਹੋਗੇ ਫਿਰ ਕਿਸ ਤਰ੍ਹਾਂ ਦਾ ਮੁਕਾਬਲਾ ਹੋਵੇਗਾ?
ਦੇਖੋ, ਮੇਰੇ ਸਹੁਰਿਆਂ ਵੱਲੋਂ ਉਹ ਜਿਹੜੀ ਰਿਸ਼ਤੇਦਾਰੀ ਹੈਗੀ ਹੈ ਅਤੇ ਜਿਹੜੀ Meet Hayar ਦੇ ਸੱਸ ਨੇ, ਉਹ ਮੇਰੀ ਵਾਈਫ ਦੀ ਅੱਗੇ ਰਿਸ਼ਤੇਦਾਰੀ 'ਚ ਭੂਆ ਲੱਗਦੀ ਹੈ। ਇਹ ਇਹ ਸਾਡੀ ਰਿਸ਼ਤੇਦਾਰੀ ਹੈ ਅਤੇ ਬੜਾ ਪੁਰਾਣਾ ਰਿਸ਼ਤਾ। ਮੇਰੇ ਸਹੁਰਾ ਸਾਹਿਬ ਦੇ ਮਾਮੇ ਦੀ ਬੇਟੀ ਆ ਉਹ। Meet Hayar ਦੀ ਜਿਹੜੀ ਸੱਸ ਨੇ, ਉਹ ਮੇਰੇ ਸਹੁਰਾ ਸਾਹਿਬ ਦੇ ਮਾਮੇ ਜੀ ਦੀ ਬੇਟੀ ਹੈ। ਸੋ ਇਹ ਰਿਸ਼ਤੇਦਾਰੀ ਹੈ। ਬਾਕੀ ਦੇਖੋ, ਰਿਸ਼ਤੇਦਾਰੀ ਆਪਦੀ ਜਗ੍ਹਾ ਹੈ, ਪਾਰਟੀ ਆਪਦੀ ਜਗ੍ਹਾ ਹੈ।
ਗੱਲ ਹੋਈ ਹੈ ਮੀਤ Meet Hayar ਨਾਲ ਚੋਣ ਲੜਨ ਨੂੰ ਲੈ ਕੇ?
ਨਹੀਂ, ਚੋਣ ਬਾਰੇ ਕੋਈ ਗੱਲ ਨਹੀਂ ਹੋਈ। ਠੀਕ ਹੈ, ਮੈਂ ਕੋਈ ਮੇਰੀ ਉਹਨਾਂ ਨਾਲ ਆਮ ਐਸੀ ਗੱਲ ਨਹੀਂ ਹੁੰਦੀ। ਮੇਰੀ ਤਾਂ ਕਦੇ ਕੋਈ ਫੰਕਸ਼ਨ 'ਤੇ ਮਿਲ ਗਿਆ, ਉੱਥੇ ਮਾੜੀ ਮੋਟੀ ਗੱਲ ਕਦੇ ਹੋਈ ਹੋਵੇ, ਅਦਰਵਾਈਜ਼ ਕੋਈ ਐਸੀ ਗੱਲ ਨਹੀਂ ਹੋਈ ਮੇਰੀ ਉਹਨਾਂ ਨਾਲ।